ਦੇਖੋ ਬਾਈ, ਲਾਈਫ ਚੇਂਜਿੰਗ ਗੱਲਾਂ ਮੈਂ ਦੱਸਣ ਲੱਗਿਆ ਗਾ, ਵੀਰ ਬਣ ਕੇ ਪੂਰੇ ਧਿਆਨ ਦੇ ਨਾਲ ਸੁਣਿਓ। ਜਿਹੜੇ ਹੁਣ ਇੰਟਰਨੈਟ ਦੇ ਉੱਤੇ, ਰੀਲਸ ਦੇ ਉੱਤੇ ਸਰਦਾਰ ਮੁੰਡੇ ਜਿਹੜੇ ਉਹਨਾਂ ਦੇ ਪਟਕੇ ਬੰਨੇ ਹੁੰਦੇ ਆ, ਕੁਝ ਜਿਹੜੇ ਵਿਦੇਸ਼ੀ ਆ, ਹੈ ਨਾ, ਆਪਾਂ ਨੂੰ ਨਹੀਂ ਪਤਾ ਉਹ ਰੀਅਲ 'ਚ ਸਰਦਾਰ ਆ ਜਾਂ ਨਹੀਂ ਸਰਦਾਰ, ਪਰ ਉਹਨਾਂ ਦੀ ਲੁੱਕ ਫੇਸ ਤੋਂ ਸਰਦਾਰ ਵਾਲੀ ਹੁੰਦੀ ਆ, ਪਰ ਉਹਨਾਂ ਦੀਆਂ ਹਰਕਤਾਂ ਟੈਂਪੂ ਵਾਲੀਆਂ ਹੁੰਦੀਆਂ। ਉਹ ਅਸਲ ਦੇ ਵਿੱਚ ਟੈਂਪੂ ਹੈਗੇ ਜਾਂ ਨਹੀਂ ਹੈਗੇ, ਮੈਂ ਤੁਹਾਨੂੰ ਉਹ ਦੱਸਦਾ ਗਾ ਵੀ ਉਹ ਪਬਲਿਸਿਟੀ ਲਈ ਆਉਂਦੇ ਆ ਜਾਂ ਕਿਵੇਂ। ਦੇਖੋ, ਇਸ ਤਰ੍ਹਾਂ ਦੇ ਘੱਟ ਤੋਂ ਘੱਟ ਬਵੰਜਾ ਕੇਸ, ਔਰ ਇਹ ਪੰਜਾਬ ਦੇ ਵਿੱਚ ਵੀ ਹੈਗੇ ਆ। ਪੰਜਾਬ ਦੇ ਵਿੱਚ ਗਰੀਬ ਹੋਣ ਕਰਕੇ, ਜਿਸ ਤਰ੍ਹਾਂ ਉਹ ਕਾਲੀ ਐਕਟਿਵਾ ਵਾਲਾ ਸੀਨ ਸੀਗਾ ਜਾਂ ਹੋਰ ਵੀ ਬਹੁਤ ਆ, ਕਿੰਨੇ ਹੀ ਮੈਂ ਤੁਹਾਨੂੰ ਗਿਣਾ ਸਕਦਾ ਗਾ। ਇਹਦੇ ਪਿੱਛੇ ਕਾਰਨ ਤੁਹਾਨੂੰ ਮੈਂ ਦੱਸਦਾ ਗਾ ਕੀ ਹੁੰਦੇ ਆ। ਇਹ ਜਿਹੜੇ ਇਸ ਤਰ੍ਹਾਂ ਦੇ ਬੱਚੇ ਪੈਦਾ ਹੋਣ ਦੀ ਵਜ੍ਹਾ ਕੀ ਆ। ਇੱਕ ਤਾਂ ਵਜ੍ਹਾ ਹੁੰਦੀ ਹੈ ਨਾ, ਜਿਹੜੇ ਆਪਾਂ ਕਹਿ ਦਿੰਦੇ ਹਾਂ ਜੀਨਸ ਦੇ ਵਿੱਚ ਹੇਰ ਫੇਰ ਹੋ ਜਾਂਦਾ ਗਾ, ਜਿਹੜੇ ਟਰਾਂਸਜੈਂਡਰ ਹੁੰਦੇ ਆ, ਹੈ ਨਾ, ਉਹ ਗੱਲ ਰਹਿ ਗਈ ਪਾਸੇ, ਠੀਕ ਆ। ਜਿਹਦੇ ਵਿੱਚ ਆਪਾਂ ਕਹਿ ਦਈਏ ਬਈ ਜਿਹਦਾ ਬੋਡੀ ਜਿਹੜੀ ਮਰਦ ਵਾਲੀ ਹੁੰਦੀ ਆ ਅਤੇ ਉਹਦੀਆਂ ਭਾਵਨਾਵਾਂ ਔਰਤ ਵਾਲੀਆਂ ਹੁੰਦੀਆਂ, ਹੈ ਨਾ। ਅਤੇ ਇੱਕ ਹੁੰਦਾ ਗਾ ਜਿਹਦੀ ਬੋਡੀ ਔਰਤ ਵਾਲੀ ਹੁੰਦੀ ਆ ਅਤੇ ਉਹਦੀਆਂ ਭਾਵਨਾਵਾਂ, ਉਹਦੀ ਫੀਲਿੰਗਸ ਮਰਦ ਵਾਲੀਆਂ ਹੁੰਦੀਆਂ, ਤਾਂ ਉਹ ਔਰਤ ਵਾਲ ਕਟਾ ਕੇ ਰਹੂਗੀ ਅਤੇ ਉਹ ਕੁੜੀਆਂ ਨੂੰ ਪਸੰਦ ਕਰੂਗੀ। ਜਿਹੜਾ ਮੁੰਡਾ ਜਿਹਦੇ ਵਿੱਚ ਕੁੜੀਆਂ ਵਾਲੀ ਫੀਲਿੰਗ ਹੁੰਦੀ ਆ ਔਰ ਉਹ ਸਾਰਾ ਕੁਛ ਆਪਦਾ ਕੁੜੀਆਂ ਵਾਲੇ ਕੱਪੜੇ ਪਹਿਨ ਕੇ ਬਰਾ ਬਰੂ ਵਗੈਰਾ, ਹੈ ਨਾ, ਲੱਲੜ ਫੱਲੜ ਉਹ ਕਰੂ ਕੁੜੀਆਂ ਦੀ ਤਰ੍ਹਾਂ ਬਿਲਕੁਲ। ਤਾਂ ਇਹ ਦੋ ਹੀ ਚੀਜ਼ਾਂ ਹੁੰਦੀਆਂ ਟਰਾਂਸਜੈਂਡਰ ਦੇ ਵਿੱਚ, ਠੀਕ ਹੈ। ਔਰ ਉਸ ਤੋਂ ਇਲਾਵਾ ਜਿਹੜੇ ਹੋਰ ਇਹਨਾਂ ਦੀ ਤਰ੍ਹਾਂ ਕਹਿ ਲਓ ਜਿਹੜੇ ਇੱਕ ਹੋਰ ਪ੍ਰਜਾਤੀ ਆਉਂਦੀ ਆ, ਜਿਹੜੇ ਤੀਜੇ ਨੰਬਰ 'ਤੇ, ਜਿਹੜੇ ਨਾ ਤਾਂ ਟਰਾਂਸਜੈਂਡਰ ਹੁੰਦੇ ਆ ਅਤੇ ਨਾ ਹੀ ਪੂਰੇ ਤਰ੍ਹਾਂ ਉਹਨਾਂ ਉਹ ਮਰਦ ਬਣੇ ਹੁੰਦੇ ਆ। ਟੈਸਟੋਸਟੇਰੋਨ ਲੈਵਲ ਉਹਨਾਂ ਦਾ ਘੱਟ ਹੁੰਦਾ ਗਾ ਆਮ ਮਰਦਾਂ ਦੇ ਨਾਲੋਂ, ਉਹਨਾਂ ਦੀ ਆਵਾਜ਼ ਵੀ ਉਵੇਂ ਦੱਸਦੀ ਆ। ਉਹਨਾਂ ਪਿੱਛੇ ਕੀ ਰੀਜਨ? ਜਿਹੜੇ ਜਿਵੇਂ ਤੁਸੀਂ ਦੇਖਿਆ ਹੋਊਗਾ ਵੀ ਸ਼ਹਿਰੀ ਕੁਛ ਬੱਚੇ ਕੱਚੇ ਪਿੱਲੇ ਜਿਹੇ ਹੁੰਦੇ ਆ, ਹੈ ਨਾ, ਅੱਧ ਟੈਂਪੂ ਜਿਹੇ ਜਿਹੜੇ ਹੁੰਦੇ ਆ, ਵੀ ਜਿਨ੍ਹਾਂ ਨੂੰ ਪੇਂਡੂ ਲੋਕ ਫੜ ਕੇ ਕੋਈ ਪੇਲ ਵੀ ਦਿੰਦਾ ਗਾ, ਪੇਲ ਇਨ ਦਾ ਸੈਂਸ ਮਤਲਬ ਕੁੱਟ ਮਾਰ ਦਿੰਦਾ ਗਾ, ਠੀਕ ਹੈ, ਹੋਰ ਨਾ ਸਮਝੋ ਕੁਛ, ਮਤਲਬ ਉਹ ਕਮਜ਼ੋਰ ਜਿਹੇ ਹੁੰਦੇ ਆ। ਹੁਣ ਇੱਕ ਗੱਲ ਤੁਸੀਂ ਹੋਰ ਦੇਖੀ ਹੋਊਗੀ, ਜਿਹੜੇ ਹੁਣ ਬਾਹਰਲੇ ਬੱਚੇ ਆ, ਹੈ ਨਾ, ਪੰਜਾਬੀ ਹੀ ਤੁਸੀਂ ਲਾ ਲਓ, ਚਾਹੇ ਤੁਸੀਂ ਹਿੰਦੀ ਲਾ ਲਓ, ਜਿਹੜੇ ਬਾਹਰ ਜੰਮੇ ਪਲੇ ਵੱਡੇ ਹੋਏ ਆ, ਪੰਜਾਬੀ ਉਹ ਬੋਲਦੇ ਆ, ਬੋਲਣੀ ਆਉਂਦੀ ਆ ਉਹਨਾਂ ਨੂੰ ਕੁਛ ਕੁਛ, ਮਤਲਬ ਬੋਲਣ ਦਾ ਤਰੀਕਾ ਹੋਰ ਹੁੰਦਾ ਗਾ।
ਪਰ ਉਹ ਨਰਮ ਜਿਹੇ ਹੁੰਦੇ ਆ, ਸੋਹਲ ਜਿਹੇ ਹੁੰਦੇ ਆ, ਪਰ ਉਹ ਟਰਾਂਸਜੈਂਡਰ ਨਹੀਂ ਹੁੰਦੇ, ਲੱਗਦੇ ਉਹਨਾਂ ਵਾਂਗੂ ਹੁੰਦੇ ਆ, ਟੈਂਪੂ ਜਿਹੇ ਲੱਗਦੇ ਹੁੰਦੇ ਆ, ਹਰਕਤਾਂ ਵੀ ਉਵੇਂ ਜਿਹੇ ਕਰਨੀਆਂ ਹੈ ਨਾ, ਜਿਵੇਂ ਕੁਛ ਚੀਜ਼ ਨੂੰ ਹੱਥ ਹੀ ਨਹੀਂ ਪਾ ਸਕਦੇ ਹੁੰਦੇ ਗੇ। ਇਹਦੇ ਪਿੱਛੇ ਕਾਰਨ ਹੁੰਦਾ ਗਾ ਜਦੋਂ ਆਪਾਂ ਬੱਚਿਆਂ ਨੂੰ ਖੇਡਣ ਨਹੀਂ ਦਿੰਦੇ ਗੇ ਬਚਪਨ ਦੇ ਵਿੱਚ। ਪਤਾ ਇਹਦੇ ਪਿੱਛੇ ਜਿਹੜੀ ਨਵੀਂ ਸੋਧ ਆ, ਜਦੋਂ ਬੱਚਿਆਂ ਨੂੰ ਸ਼ੁਰੂ ਦੇ ਵਿੱਚ ਪੂਰਾ ਟਾਈਮ ਚਾਹੀਦਾ ਹੁੰਦਾ ਗਾ, ਕਦੋਂ ਤੱਕ? ਪਹਿਲੇ ਉਹਦੀ ਟੀਨੇਜ ਤੱਕ, ਤੇਰ੍ਹਾਂ ਸਾਲ ਤੱਕ, ਠੀਕ ਹੈ। ਤੇਰ੍ਹਾਂ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਉਹਨੂੰ ਖੁੱਲ੍ਹ ਕੇ ਉਹਨੇ ਖੇਡਣਾ ਹੁੰਦਾ ਗਾ। ਜਦੋਂ ਉਹਦੀ ਫਿਜ਼ੀਕਲ ਐਕਟੀਵਿਟੀ ਨਹੀਂ ਹੁੰਦੀ ਗੀ, ਤਾਂ ਜਿਹੜਾ ਜਿਹੜਾ ਆਹ ਮਰਦਾਂ ਵਾਲੇ ਜਿਹੜੇ ਜੀਨ ਉਹਦੇ ਡਿਵੈਲਪ ਨਹੀਂ ਹੋ ਪਾਉਂਦੇ ਗੇ, ਠੀਕ ਹੈ। ਮੈਂ ਸਮਝ ਸਮਝ ਆਉਂਦੀ ਨਾ ਮੈਂ ਕੀ ਕਹਿਣਾ ਗਾ? ਜਦੋਂ ਬੱਚੇ ਨੂੰ ਅੰਦਰ ਰੱਖਿਆ ਜਾਊਗਾ ਵੀ ਸੁਸਾਇਟੀ ਦੇ ਵਿੱਚ, ਮੰਨ ਲਓ ਮੰਨ ਲਓ ਮੈਂ ਉੱਠ ਗਿਆ ਜੀ, ਮੈਂ ਨਿਊਜ਼ੀਲੈਂਡ ਉੱਠ ਗਿਆ, ਮੈਂ ਆਸਟ੍ਰੇਲੀਆ ਉੱਠ ਗਿਆ, ਠੀਕ ਆ, ਉੱਥੇ ਮੈਂ ਰਹਿਣ ਲੱਗ ਗਿਆ, ਡਬਲ ਸਟੋਰੀ ਘਰ ਲੈ ਕੇ ਮੈਂ ਉੱਥੋਂ ਦੇ ਲੋਕਾਂ 'ਚ ਰਹਿਣ ਲੱਗ ਗਿਆ, ਮੇਰੇ ਆਲੇ ਦੁਆਲੇ ਨੇਬਰ ਕੋਈ ਵੀ ਹੈ ਨਹੀਂ ਗਾ, ਤਾਂ ਮੈਂ ਆਪਦੇ ਬੱਚਿਆਂ ਨੂੰ ਅੰਦਰ ਤਾੜ ਕੇ ਰੱਖੂੰਗਾ। ਜੇ ਮੈਂ ਬਹੁਤ ਹੀ ਸੰਗਾਊ ਟਾਈਪ ਦਾ ਹੋਊਂਗਾ ਨਾ, ਕਿਸੇ ਨਾਲ ਡਰਪੋਕ ਜਿਹੀ ਟਾਈਪ ਦਾ ਵੀ ਕਿਸੇ ਨਾਲ ਬੋਲਣਾ ਚੱਲਣਾ ਨਹੀਂ, ਡਰ ਕੇ ਜੇ ਰਹਿਣਾ, ਆਪਦੇ ਬੱਚਿਆਂ ਨੂੰ ਜੇ ਉੱਧਰਲੇ ਲੋਕ ਸੁਸਾਇਟੀ ਵਾਲੇ ਘੂਰਦੇ ਆ ਵੀ ਚਾਹੁੰਦੇ ਨਹੀਂ ਕਿ ਤੁਹਾਡੇ ਬੱਚੇ ਉਹਨਾਂ ਨਾਲ ਖੇਡਣ, ਤਾਂ ਤੁਸੀਂ ਆਪਦੇ ਬੱਚੇ ਨੂੰ ਅੰਦਰ ਹੀ ਅੰਦਰ ਹੀ ਰੱਖੋਗੇ, ਤੁਸੀਂ ਉਹਨੂੰ ਘੂਰ ਘੂਰ ਕੇ ਰੱਖੋਗੇ ਕਿ ਬਾਹਰ ਨਹੀਂ ਨਿਕਲਣਾ ਗਾ, ਠੀਕ ਆ। ਤਾਂ ਜਿਹੜੇ ਬੱਚੇ ਖੇਡ ਨਹੀਂ ਪਾਉਂਦੇ ਗੇ, ਫਿਜ਼ੀਕਲ ਐਕਟੀਵਿਟੀ ਕਰਕੇ ਥੱਕਦੇ ਨਹੀਂ ਗੇ, ਉਹ ਬੱਚੇ ਅੱਧ ਟੈਂਪੂ ਬਣਦੇ ਆ। ਇਹ ਸੱਚਾਈ ਆ। ਉਹ ਸੋਹਲ ਜਿਹੇ ਰਹਿ ਜਾਂਦੇ, ਕੱਚੇ ਪਿੱਲੇ ਜਿਹੇ ਰਹਿ ਜਾਂਦੇ, ਉਹ ਰੜਦੇ ਨਹੀਂ ਗੇ, ਉਹਨਾਂ 'ਚ ਮਰਦਾਂ ਵਾਲੇ ਜੀਨ ਚੰਗੀ ਤਰ੍ਹਾਂ ਡਿਵੈਲਪ ਨਹੀਂ ਹੋ ਪਾਉਂਦੇ ਗੇ। ਇਹ ਸਾਇੰਸ ਕਹਿੰਦੀ ਹੈ, ਮੈਂ ਜੋੜ ਕੇ ਨਹੀਂ ਕੁਛ ਕਹਿੰਦਾ, ਗੂਗਲ ਕਰਕੇ ਦੇਖ ਲਓ। ਤਾਂ ਇਸ ਉਮਰ ਦੇ ਵਿੱਚ ਤੇਰ੍ਹਾਂ ਸਾਲ ਤੱਕ ਜਿਹੜੇ ਮੁੰਡੇ ਹੁੰਦੇ ਆ ਖਾਸ ਕਰਕੇ, ਕੁੜੀਆਂ ਦਾ ਕੁਛ ਨਹੀਂ ਹੁੰਦਾ, ਕੁੜੀਆਂ ਘਰੇ ਬੈਠੀਆਂ ਰਹਿਣ ਤਾਂ ਉਦੋਂ ਵੀ ਜ਼ਿਆਦਾ ਉਹਨਾਂ ਦੇ ਵਿੱਚ ਉਹ ਚੀਜ਼ ਜਿਹੜੀ ਚਾਹੀਦੀ ਹੁੰਦੀ ਆ ਉਹ ਹੁੰਦੀ ਆ। ਮੁੰਡੇ ਖਾਸ ਕਰਕੇ ਤੁਸੀਂ ਉਹਨਾਂ ਨੂੰ ਘਰੇ ਖੇਡਣ ਤੋਂ ਪਹਿਲੀ ਛੋਟੀ ਉਮਰ ਦੇ ਵਿੱਚ ਤਾੜ ਤਾੜ ਕੇ, ਉਹਨਾਂ ਨੂੰ ਮੋਬਾਇਲ ਦਿਖਾ ਦਿਖਾ ਕੇ ਬੈੱਡਾਂ 'ਤੇ ਬਿਠਾਈ ਰੱਖੋਗੇ, ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਨਾ ਹੋਈ ਤਾਂ ਉਹ ਇਹੋ ਜਿਹੇ ਬਣਨਗੇ। ਇਸ ਗੱਲ ਦੇ ਵਿੱਚ ਸੱਚਾਈ ਆ। ਤੁਸੀਂ ਇਹ ਚੀਜ਼ ਨੂੰ ਨੋਟਿਸ ਕਰਕੇ ਦੇਖ ਲਓ, ਜਿਹੜੇ ਬੱਚੇ ਇਸ ਤਰ੍ਹਾਂ ਦੇ ਹੈਗੇ ਆ ਉਹਨਾਂ ਨੂੰ ਕੰਟੈਕਟ ਕਰੋ, ਉਹਨਾਂ ਨੂੰ ਪੁੱਛੋ ਤੁਹਾਡਾ ਬਚਪਨ ਕਿਵੇਂ ਬੀਤਿਆ, ਉਹਨਾਂ ਦੇ ਮਾਂ ਪਿਓ ਨੂੰ ਪੁੱਛੋ, ਤੁਹਾਨੂੰ ਸਭ ਪਤਾ ਲੱਗ ਜੂਗਾ। ਜਿਹੜੇ ਬੱਚੇ ਬਚਪਨ ਦੇ ਵਿੱਚ ਜ਼ਿਆਦਾ ਫਿਜ਼ੀਕਲ ਐਕਟੀਵਿਟੀ ਨਹੀਂ ਕਰਦੇ, ਨਹੀਂ ਖੇਡੇ ਕੁੱਦੇ ਚੰਗੀ ਤਰ੍ਹਾਂ, ਜਿਵੇਂ ਹੁਣ ਪਿੰਡਾਂ ਦੇ ਵਿੱਚ ਜਵਾਕ ਖੇਡਦੇ ਆ, ਲਿਟਦੇ ਆ ਮਿੱਟੀ ਦੇ ਵਿੱਚ, ਗੁੱਲੀ ਡੰਡਾ ਖੇਡਦੇ ਆ, ਹਰ ਇੱਕ ਚੀਜ਼ ਕਰਦੇ ਆ, ਠੀਕ ਆ। ਜੇ ਇਸ ਤਰ੍ਹਾਂ ਦਾ ਬਚਪਨ ਉਹਨਾਂ ਨੂੰ ਨਹੀਂ ਮਿਲਦਾ ਗਾ, ਫਿਰ ਰਹਿ ਜਾਂਦੇ ਜੀ ਕੱਚੇ ਪਿੱਲੇ ਜਿਹੇ, ਜਿਹਨਾਂ ਨੂੰ ਕਹਿ ਦਿੰਦੇ ਯਾਰ ਇਹ ਕੀ ਆ, ਟੈਂਪੂ ਜਿਹਾ ਹੈ ਨਾ, ਉਹ ਚੀਜ਼ ਬਣ ਜਾਂਦੇ ਆ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ project wisdom.